ਸਾਡੇ ਬਲਾਕ ਪ੍ਰਧਾਨ ਸਾਹਿਬਾਨ, ਸਾਡੇ ਵਿੰਗਾਂ ਦੇ ਹਲਕਾ ਕੋਆਰਡੀਨੇਟਰ ਸਾਹਿਬਾਨ, ਵਿੰਗਾਂ ਦੇ ਪ੍ਰਧਾਨ, ਸਟੇਟ ਦੇ ਅਹੁਦੇਦਾਰ, ਸਾਡੇ ਸਰਪੰਚ ਸਾਹਿਬਾਨ, ਸਮੂਹ ਗ੍ਰਾਮ ਪੰਚਾਇਤਾਂ ਅਤੇ ਬਹੁਤ ਹੀ ਸਤਿਕਾਰਯੋਗ ਸਾਡੇ ਮੀਡੀਆ ਦੇ ਵੀਰ ਤੇ ਪ੍ਰਸ਼ਾਸਨਿਕ ਅਧਿਕਾਰੀ, ਸਭ ਨੂੰ ਫਤਿਹ ਸਾਂਝੀ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਪੰਜਾਬ ਸਰਕਾਰ ਵੱਲੋਂ ਜੋ ਪਿੰਡਾਂ ਦੇ ਵਿਕਾਸ ਲਈ ਕਾਰਜ ਆਰੰਭਿਆ ਸੀ, ਉਸ ਦੇ ਤਹਿਤ ਹਲਕਾ ਸ਼ਾਹਕੋਟ ਦੇ ਅਲੱਗ-ਅਲੱਗ ਪਿੰਡਾਂ ਨੂੰ ਅੱਜ ਪਿੰਡਾਂ ਦੇ ਵਿਕਾਸ ਲਈ ਸਾਡੇ ਹਲਕਾ ਇੰਚਾਰਜ ਪਰਮਿੰਦਰ ਸਿੰਘ ਜੀ ਪੰਡੋਰੀ ਉਹ ਚੈੱਕ ਭੇਟ ਕਰਨਗੇ।
ਆਪਾਂ ਨੂੰ ਪਤਾ, ਪਹਿਲਾਂ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦੀ ਅਗਵਾਈ ਦੇ ਵਿੱਚ ਲਗਾਤਾਰ ਜਦੋਂ ਦੀ ਸਰਕਾਰ ਬਣੀ ਆ, ਦੋ ਹਜ਼ਾਰ ਬਾਈ ਤੋਂ ਵਿਕਾਸ ਦੇ ਕੰਮ ਚੱਲ ਰਹੇ ਆ। ਆਉਂਦਿਆਂ ਸਾਰ ਹੀ ਸਰਕਾਰ ਨੇ ਜੋ ਗਰੰਟੀਆਂ ਦਿੱਤੀਆਂ ਸੀ, ਉਹਨਾਂ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਪਹਿਲੇ ਸਾਲ ਹੀ ਪੰਜਵੇਂ ਮਹੀਨੇ ਦੇ ਵਿੱਚ ਜੋ ਸਰਕਾਰ ਦਾ ਪਹਿਲਾ ਵਾਅਦਾ ਸੀ ਛੇ ਸੌ ਯੂਨਿਟ ਗਰੰਟੀ, ਉਹ ਸਾਰੇ ਲੋਕਾਂ ਨੂੰ ਦੇ ਕੇ ਪੂਰਾ ਕੀਤਾ। ਕੋਈ ਅਮੀਰ ਗਰੀਬ ਨਹੀਂ, ਕੋਈ ਜਾਤ ਪਾਤ ਨਹੀਂ, ਸਭ ਨੂੰ ਬਰਾਬਰ ਸਮਝਿਆ ਤੇ ਸਭ ਨੂੰ ਛੇ ਸੌ ਯੂਨਿਟ ਦਾ ਤੋਹਫਾ ਦਿੱਤਾ। ਸਾਨੂੰ ਮਾਣ ਮਹਿਸੂਸ ਵੀ ਹੁੰਦਾ ਸੀ, ਕਿਉਂਕਿ ਇਲੈਕਸ਼ਨ ਤੋਂ ਪਹਿਲਾਂ ਅਸੀਂ ਪਿੰਡਾਂ ਵਿੱਚ ਜਾਂਦੇ ਸੀ, ਪਿੰਡਾਂ 'ਚ ਕੈਂਪ ਲਗਾ ਕੇ ਫਾਰਮ ਭਰਦੇ ਸੀ ਤੇ ਬੀਬੀਆਂ ਸਾਡੇ ਕੋਲ ਫਾਰਮ ਭਰਾਉਣ ਆਉਂਦੀਆਂ ਸੀ, ਬਹੁਤ ਸਾਰੇ ਸਾਡੇ ਵੀਰ ਵੀ ਫਾਰਮ ਭਰਾਉਣ ਆਉਂਦੇ ਸੀ ਕਿ ਸਾਡੀ ਸਰਕਾਰ ਬਣਨ ਤੇ, ਭਗਵੰਤ ਸਿੰਘ ਮਾਨ ਜੀ ਦੇ ਮੁੱਖ ਮੰਤਰੀ ਬਣਨ ਤੇ ਅਸੀਂ ਛੇ ਸੌ ਯੂਨਿਟ ਜਿਹੜੀ ਆ ਬਿਜਲੀ ਉਹ ਫ੍ਰੀ ਦਿਆਂਗੇ। ਤੇ ਸਾਨੂੰ ਵੀ ਮਾਣ ਮਹਿਸੂਸ ਹੁੰਦਾ ਕਿ ਸਰਕਾਰ ਨੇ ਸਾਡਾ ਸਿਰ ਨੀਵਾਂ ਨਹੀਂ ਹੋਣ ਦਿੱਤਾ ਤੇ ਛੇ ਸੌ ਯੂਨਿਟ ਜਿਹੜੀ ਆ ਬਿਜਲੀ ਆ ਸਭ ਨੂੰ ਬਰਾਬਰ ਦਿੱਤੀ ਆ। ਪਹਿਲਾਂ ਕੀ ਹੁੰਦਾ ਸੀ, ਦੋ ਸੌ ਯੂਨਿਟ ਲੈਣ ਲਈ ਤਿੰਨ ਤਿੰਨ ਮਹੀਨੇ ਦਫ਼ਤਰਾਂ ਦੇ ਚੱਕਰ ਕੱਟਣੇ ਪੈਂਦੇ ਸੀ। ਪਹਿਲਾਂ ਜਾਤੀਵਾਦ ਦਾ ਸਰਟੀਫਿਕੇਟ ਬਣਾਓ, ਆਮਦਨ ਦਾ ਸਰਟੀਫਿਕੇਟ ਬਣਾਓ, ਐਫੀਡੇਵਿਟ ਬਣਾਓ, ਪਟਵਾਰੀ ਕੋਲੋਂ ਅਟੈਸਟ ਕਰਾਓ, ਸਰਪੰਚ ਦੀ ਮੋਹਰ ਲਵਾਓ, ਲੰਬੜਦਾਰ ਦੀ ਮੋਹਰ ਲਵਾਓ। ਆਪਣੇ ਘਰਾਂ ਦਾ ਲੋਡ ਇੱਕ ਲਿਮਟ ਤੱਕ ਹੁੰਦਾ ਸੀ ਤੇ ਉਹਦੇ ਵਿੱਚ ਆਪਾਂ ਨੂੰ ਜਿਹੜੀ ਮਾਫੀ ਮਿਲਦੀ ਸੀ। ਸਰਕਾਰ ਨੇ ਕਿਸੇ ਕੋਲੋਂ ਕੋਈ ਡਾਕੂਮੈਂਟ, ਕੋਈ ਕਾਗਜ਼ੀ ਕਾਰਵਾਈ ਨਹੀਂ ਮੰਗੀ। ਸਵੇਰ ਨੂੰ ਸੁੱਤੇ ਉੱਠੇ ਤੇ ਸਭ ਨੂੰ ਪਤਾ ਲੱਗ ਗਿਆ ਸਾਡੀ ਛੇ ਸੌ ਯੂਨਿਟ ਜਿਹੜੀ ਆ ਉਹ ਮਾਫ ਹੋ ਗਈ ਆ। ਇਹ ਹੁੰਦੀ ਆ ਅਸਲੀ ਸਰਕਾਰ ਔਰ ਕੰਮ ਕਰਨ ਦਾ ਤਰੀਕਾ। ਇਹਦੇ ਨਾਲ ਬਹੁਤ ਸਾਰੇ ਪਰਿਵਾਰਾਂ ਨੂੰ, ਲਗਭਗ ਨੱਬੇ ਪਰਸੈਂਟ ਪਰਿਵਾਰਾਂ ਨੂੰ ਜਿਹੜਾ ਬਿਜਲੀ ਦਾ ਬਿੱਲ ਜਿਹੜਾ ਉਹ ਜ਼ੀਰੋ ਆ ਰਿਹਾ। ਇਸੇ ਤਰ੍ਹਾਂ ਹੀ ਲਗਾਤਾਰ ਸਰਕਾਰ ਕੰਮ ਕਰ ਰਹੀ ਆ। ਸਰਕਾਰ ਨੇ ਅਗਲਾ ਮੀਲ ਪੱਥਰ ਸਾਬਤ ਕਰਦਿਆਂ ਸਾਡੇ ਹਲਕੇ ਦੇ ਵਿੱਚ ਮੁਹੱਲਾ ਕਲੀਨਿਕ ਦਿੱਤੇ। ਅੱਜ ਉੱਥੇ ਦਵਾਈਆਂ ਤੇ ਫ੍ਰੀ ਟੈਸਟ ਹੁੰਦੇ ਆ। ਬਹੁਤ ਸਾਰੇ ਸਾਡੇ ਸਾਥੀਆਂ ਨੂੰ ਪਤਾ ਨਹੀਂ ਹੋਣਾ ਕਿ ਕ੍ਰਿਸ਼ਨਾ ਲੈਬ ਜਲੰਧਰ ਦੇ ਵਿੱਚ ਜਿਹੜੀ ਆਪਾਂ ਦਿਮਾਗ ਦੀ ਸਕੈਨਿੰਗ ਛੇ ਹਜ਼ਾਰ ਦੀ ਕਰਾਉਂਦੇ ਆ, ਉੱਥੇ ਸਿਰਫ ਨੌ ਸੌ ਰੁਪਏ 'ਚ ਹੁੰਦੀ ਆ, ਸਿਰਫ ਨੌ ਸੌ ਰੁਪਏ।
ਇਹ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਆਮ ਪਤਾ ਨਹੀਂ ਹੁੰਦਾ, ਪਰ ਬਹੁਤ ਸਾਰੇ ਸਾਥੀ ਕਈ ਵਾਰੀ ਕਹਿੰਦੇ, ਕੀ ਕਰਤਾ, ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ। ਪਰ ਜਦੋਂ ਅਸੀਂ ਦੇਖਦੇ ਹਾਂ, ਜਦੋਂ ਸਾਡੀ ਸਰਕਾਰ ਬਣੀ ਤੇ ਨਹਿਰੀ ਪਾਣੀ ਦੇ ਨਾਲ ਇੱਕੀ ਪਰਸੈਂਟ ਖੇਤੀ ਜਿਹੜੀ ਆ ਉਹ ਨਹਿਰੀ ਪਾਣੀ ਨਾਲ ਹੁੰਦੀ ਸੀ, ਅੱਜ ਤਰੇਹਠ ਪਰਸੈਂਟ ਖੇਤੀ ਨਹਿਰੀ ਪਾਣੀ ਨਾਲ ਹੋ ਰਹੀ ਆ। ਸਰਕਾਰ ਨੇ ਨਹਿਰਾਂ ਤੱਕ ਪਾਣੀ ਪਹੁੰਚਾਇਆ ਤੇ ਮੈਂ ਆਪਣੇ ਨਿੱਜੀ ਤੌਰ ਤੇ ਸਮਝਦਾ ਕਿ ਸਭ ਤੋਂ ਵੱਡਾ ਕਾਰਜ ਤਾਂ ਮੈਂ ਇਸੇ ਨੂੰ ਮੰਨਦਾ।
ਸਾਡੇ ਸ਼ਾਹਕੋਟ ਹਲਕੇ ਨੂੰ ਗ੍ਰਾਂਟ ਦਿੱਤੀ ਜਾ ਰਹੀ ਆ। ਇਸ ਦਾ ਬਹੁਤ ਵੱਡਾ ਸ਼ੇਹਰਾ ਸਾਡੇ ਹਲਕਾ ਇੰਚਾਰਜ ਪਰਮਿੰਦਰ ਸਿੰਘ ਪੰਡੋਰੀ ਨੂੰ ਜਾਂਦਾ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕੋਲ ਜਾ ਕੇ ਸਾਡੇ ਹਲਕੇ ਵਾਸਤੇ ਗ੍ਰਾਂਟ ਲੈ ਕੇ ਆਂਦੀ ਤਾਂ ਕਿ ਆਪਣੇ ਹਲਕੇ ਦਾ ਵਿਕਾਸ ਹੋ ਸਕੇ। ਕਾਫੀ ਸਮਾਂ ਹੋ ਗਿਆ ਸੀ, ਪਿੰਡਾਂ ਦੇ ਸਰ ਕੀਤੇ ਆ, ਹਰ ਇੱਕ ਸਕੂਲ ਦੇ ਵਿੱਚ ਦੋ ਦੋ ਚਾਰ ਚਾਰ ਟੀਚਰ ਆ ਗਏ, ਸਕੂਲਾਂ ਦੀ ਪੋਜੀਸ਼ਨ ਬਹੁਤ ਵਧੀਆ ਬਣ ਗਈ। ਇਸੇ ਤਰ੍ਹਾਂ ਹਰ ਇੱਕ ਵਰਗ ਨੂੰ ਬਿਜਲੀ ਦੀਆਂ ਯੂਨਿਟਾਂ ਮਾਫ ਕੀਤੀਆਂ ਗਈਆਂ, ਜਿਵੇਂ ਕਿ ਤਿੰਨ ਸੌ ਯੂਨਿਟ ਮਹੀਨਾ, ਦੋ ਮਹੀਨਿਆਂ ਦਾ ਛੇ ਸੌ ਯੂਨਿਟ। ਤੇ ਪੰਡੋਰੀ ਸਾਹਿਬ, ਸਮੁੱਚੇ ਪ੍ਰਸ਼ਾਸਨ ਨੇ ਬਹੁਤ ਵਧੀਆ ਕੰਮ ਕੀਤਾ। ਸਾਡੇ ਹਲਕੇ ਦੇ ਵਿੱਚ ਪਿਛਲੇ ਦਿਨੀ ਜੋ ਹੜ੍ਹਾਂ ਦੀ ਮਾਰ ਆ ਰਹੀ ਸੀ, ਦਿਨ ਰਾਤ ਮਿਹਨਤ ਕਰਕੇ ਹੜ੍ਹ ਤੋਂ ਬਚਾਇਆ, ਬੰਨਾਂ ਦੇ ਉੱਤੇ ਦਿਨ ਰਾਤ ਮਿਹਨਤ ਕੀਤੀ ਤਾਂ ਕਿ ਆਪਣਾ ਹਲਕਾ ਬਚ ਸਕਿਆ। ਸਾਧ ਸੰਗਤ ਜੀ, ਗੱਲਾਂ ਤਾਂ ਹੋਰ ਵੀ ਬਹੁਤ ਨੇ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ ਸ਼ਾਹਕੋਟ ਦੇ ਸਾਡੇ ਤਿੰਨ ਬਲਾਕ ਆ, ਬਲਾਕ ਲੋਹੀਆਂ, ਬਲਾਕ ਮਹਿਤਪੁਰ ਤੇ ਬਲਾਕ ਸ਼ਾਹਕੋਟ। ਅਸੀਂ ਇਹਨਾਂ ਦੇ ਵਿੱਚ ਜਿਹੜੇ ਘਰਾਂ ਦੇ ਖਰਾਬੇ ਦੇ ਜਾਂ ਪੰਚਾਇਤ ਦੇ ਫੰਡ ਸੀਗੇ, ਉਹ ਅਸੀਂ ਅੱਜ ਦਿੱਤੇ ਆ। ਲਗਭਗ ਜਿਹੜਾ ਚਾਰ ਕਰੋੜ ਰੁਪਈਆ ਸ਼ਾਹਕੋਟ ਨੂੰ ਦਿੱਤਾ ਤੇ ਨਾਲ ਹੀ ਢਾਈ ਕਰੋੜ ਰੁਪਈਆ ਅਸੀਂ ਮਹਿਤਪੁਰ ਬਲਾਕ ਨੂੰ ਦਿੱਤਾ ਔਰ ਪੌਣੇ ਤਿੰਨ ਕਰੋੜ ਰੁਪਈਆ ਅਸੀਂ ਲੋਹੀਆਂ ਨੂੰ ਦਿੱਤਾ। ਇਹ ਜਿਹੜੀ ਗ੍ਰਾਂਟ ਆ, ਇਹ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਨ੍ਹਾਂ ਨੇ ਪੂਰੇ ਪੰਜਾਬ ਦੀ ਵਾਗਡੋਰ ਸੰਭਾਲੀ ਹੋਈ ਆ, ਉਹਨਾਂ ਦੇ ਸਦਕਾ ਅੱਜ ਸਾਡੇ ਕਿਸਾਨ ਵੀਰਾਂ ਨੂੰ ਤੇ ਸਾਡੀਆਂ ਪੰਚਾਇਤਾਂ ਨੂੰ ਤੇ ਜਿਹੜੇ ਹੜ੍ਹਾਂ ਦੇ ਵਿੱਚ ਘਰ ਖਰਾਬ ਹੋ ਗਏ ਸੀਗੇ, ਉਹਨਾਂ ਲਈ ਅੱਜ ਫੰਡ ਮੁਹੱਈਆ ਕਰਾਇਆ। ਮੈਂ ਪੰਜਾਬ ਸਰਕਾਰ ਦਾ ਔਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਤੇ ਕੇਜਰੀਵਾਲ ਸਾਹਿਬ ਦਾ ਤੇ ਸਾਡੇ ਸੁਪਰੀਮੋ ਜਿਹੜੇ ਹੈਗੇ ਆ ਦਿੱਲੀ ਦੇ ਵਿੱਚ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮਨੀਸ਼ ਸਿਸੋਦੀਆ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨੀ ਜਲਦੀ ਸਾਨੂੰ ਘਰਾਂ ਦੇ ਖਰਾਬੇ ਔਰ ਕਿਸਾਨਾਂ ਦੇ ਜੋ ਖੇਤਾਂ ਦੇ ਵਿੱਚ ਫਸਲ ਖਰਾਬ ਹੋਈ ਸੀ ਉਹਨਾਂ ਲਈ ਦਿੱਤਾ। ਮੈਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ ਜੋ ਤੁਸੀਂ ਕਾਫੀ ਲੰਮੇ ਸਮੇਂ ਤੋਂ ਇੱਥੇ ਬੈਠੇ ਹੋ ਤੇ ਸਾਰਿਆਂ ਨੇ ਬੜੇ ਸ਼ਾਂਤੀਪੂਰਵਕ ਸਾਰਿਆਂ ਦੇ ਵਿਚਾਰ ਸੁਣੇ। ਤੇ ਦੁਬਾਰਾ ਤੋਂ ਫਿਰ ਮੈਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।